ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਦੀ ਪਵਿੱਤਰ ਨਗਰੀ ਸ੍ਰੀ ਅੰਮ੍ਰਿਤਸਰ ਸਾਹਿਬ, ਜਿੱਥੇ ਕਿ ਅਸੀਂ ਅੱਜ ਪਹੁੰਚੇ ਹਾਂ ਗੁਰਾਂ ਜੀ ਦੇ ਦਰਸ਼ਨ ਦੀਦਾਰੇ ਕਰਨ ਲਈ। ਅਸੀਂ ਪਿੰਡ ਜੰਡੋਲੀ, ਸਾਰੰਗਵਾਲ, ਚੱਬੇਵਾਲ ਤੋਂ ਆਏ ਹਾਂ ਜੀ ਇੱਥੇ ਦਰਸ਼ਨ ਮੇਲੇ ਕਰਨ ਵਾਸਤੇ। ਆਪ ਜੀ ਵੀ ਦਰਸ਼ਨ ਕਰੋ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ। ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤਿਗੁਰੂ ਕਹਾਵੇ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਦਰਸ਼ਨ ਕਰ ਰਹੇ ਹੋ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਗੋਲਡਨ ਟੈਂਪਲ, ਜਿੱਥੇ ਕਿ ਅਸੀਂ ਅੱਜ ਪਿੰਡ ਜੰਡੋਲੀ, ਸਾਰੰਗਵਾਲ, ਚੱਬੇਵਾਲ, ਮਾਹਿਲਪੁਰ ਤੋਂ ਆਏ ਹਾਂ ਜੀ। ਇਸ ਧੰਨ ਗੁਰੂ ਰਾਮਦਾਸ ਜੀ ਦੀ ਪਵਿੱਤਰ ਨਗਰੀ ਸ੍ਰੀ ਅੰਮ੍ਰਿਤਸਰ ਸਾਹਿਬ। ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤਿਗੁਰੂ ਕਹਾਵੇ। ਆਪ ਜੀ ਵੀ ਦਰਸ਼ਨ ਕਰੋ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਗੋਲਡਨ ਟੈਂਪਲ, ਜਿੱਥੇ ਕਿ ਸਾਡੀ ਸੰਗਤ ਆਈ ਹੈ ਜੀ। ਚੱਬੇਵਾਲ ਮਾਹਿਲਪੁਰ ਸਾਡੇ ਪਿੰਡ ਪੈਂਦਾ ਹੈ ਜੀ, ਪਿੰਡ ਜੰਡੋਲੀ, ਜੋ ਕਿ ਚੱਬੇਵਾਲ ਮਾਹਿਲਪੁਰ ਦੇ ਬਿਲਕੁਲ ਨਜ਼ਦੀਕ ਪੈਂਦਾ ਹੈ। ਆਪ ਜੀ ਵੀ ਦਰਸ਼ਨ ਕਰੋ ਗੋਲਡਨ ਟੈਂਪਲ। ਹਰੀ ਮੰਦਰ ਹਰ ਸਾਜਿਆ, ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤਿਗੁਰੂ ਕਹਾਵੇ। ਧੰਨ ਧੰਨ ਭਾਗ ਉਹਨਾਂ ਸੰਗਤਾਂ ਦੇ ਜੋ ਸੰਗਤਾਂ ਇਸ ਪਵਿੱਤਰ ਅਸਥਾਨ ਤੇ ਮੱਥਾ ਟੇਕਣ ਆਉਂਦੀਆਂ ਹਨ ਜੀ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਦਰਸ਼ਨ ਕਰੋ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਗੋਲਡਨ ਟੈਂਪਲ।
Mobile allow ਨਾ।
ਜਿੱਥੇ ਕਿ ਅਸੀਂ ਪਿੰਡ ਜੰਡੋਲੀ ਤੋਂ ਆਏ ਹਾਂ। ਸਾਡਾ ਪਿੰਡ ਜੰਡੋਲੀ ਚੱਬੇਵਾਲ ਮਾਹਿਲਪੁਰ ਦੇ ਬਿਲਕੁਲ ਨਜ਼ਦੀਕ ਹੈ ਜੀ। ਅਸੀਂ ਚੱਬੇਵਾਲ ਮਾਹਿਲਪੁਰ ਤੋਂ ਆਏ ਹਾਂ ਜੀ ਅੱਜ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ। ਹਰ ਮੰਦਰ ਹਰ ਸਾਜਿਆ, ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤਿਗੁਰੂ ਕਹਾਵੇ, ਅੰਮ੍ਰਿਤਸਰ ਵਿੱਚ ਜੋਤ ਜਗਾਵੇ। ਬੈਠਾ ਸੋਢੀ ਪਾਤਸ਼ਾਹ ਹਰਮੰਦਰ ਸਾਹਿਬ, ਹਰ ਮੰਦਰ ਹਰ ਸਾਜਿਆ। ਆਪ ਜੀ ਦਰਸ਼ਨ ਕਰੋ ਇਸ ਪਵਿੱਤਰ ਸਥਾਨ ਦੇ ਜੀ। ਗੋਲਡਨ ਟੈਂਪਲ ਅੰਮ੍ਰਿਤਸਰ ਸਾਹਿਬ, ਜਿੱਥੇ ਕਿ ਅਸੀਂ ਪਿੰਡ ਜੰਡੋਲੀ ਤੋਂ ਆਏ ਹਾਂ ਜੀ। ਤੇ ਸਾਡਾ ਪਿੰਡ ਜੰਡੋਲੀ ਜੀ ਚੱਬੇਵਾਲ ਮਾਹਿਲਪੁਰ ਦੇ ਬਿਲਕੁਲ ਨਜ਼ਦੀਕ ਪੈਂਦਾ ਹੈ ਜੀ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ, ਧੰਨ ਧੰਨ ਰਾਮਦਾਸ ਗੁਰੂ ਪਾਤਸ਼ਾਹ ਜੀ ਦਾ ਸਥਾਨ। ਤੇ ਇਹ ਹੈ ਜੀ ਸਾਹਮਣੇ ਦੋ ਨਿਸ਼ਾਨ ਸਾਹਿਬ, ਮੀਰੀ ਅਤੇ ਪੀਰੀ ਦਾ, ਤੇ ਉਸ ਦੇ ਨਾਲ ਹੀ ਹੈ ਸ੍ਰੀ ਅਕਾਲ ਤਖਤ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ। ਆਪ ਜੀ ਮੇਰੇ ਪਿੱਛੇ ਦਰਸ਼ਨ ਕਰ ਰਹੇ ਹੋ ਹਰਿਮੰਦਰ ਸਾਹਿਬ। ਤੇ ਇਹ ਸਾਹਮਣੇ ਇੱਥੇ ਭੋਗ ਲਗਾਇਆ ਜਾ ਰਿਹਾ ਹੈ ਜੀ ਕੜਾਹ ਪ੍ਰਸ਼ਾਦ ਨੂੰ, ਜੋ ਦੇਗ ਕਰਵਾਉਂਦੀਆਂ ਸੰਗਤਾਂ। ਇਹ ਸਾਹਮਣੇ ਅਕਾਲ ਤਖਤ ਸਾਹਿਬ ਹੈ ਜੀ। ਇਹ ਹੈ ਜੀ ਇਲਾਇਚੀ ਬੇਰੀ, ਇਲਾਇਚੀ ਬੇਰੀ ਗੁਰਦੁਆਰਾ ਸਾਹਿਬ ਹੈ ਜੀ, ਜਿੱਥੇ ਕਿ ਜਦੋਂ ਅਸੀਂ ਮੱਥਾ ਟੇਕ ਕੇ ਆਉਂਦੇ ਹਾਂ ਦਰਬਾਰ ਸਾਹਿਬ ਤੋਂ, ਇੱਥੇ ਕੜਾਹ ਪ੍ਰਸ਼ਾਦ ਮਿਲਦਾ ਹੈ ਜੀ ਸਾਰੇ ਸੰਗਤਾਂ ਨੂੰ। ਇਹ ਸਾਹਮਣੇ ਜੀ ਗੋਲਡਨ ਟੈਂਪਲ ਜੀ।
ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ, ਤੇ ਇਹ ਉਸ ਦੇ ਨਾਲ ਅਸਥਾਨ ਹੈ ਬਾਬਾ ਬੁੱਢਾ ਜੀ ਦਾ। ਤੇ ਇਸ ਖੂੰਜੇ ਜੀ ਆਹ ਹੈ ਥੱਲੇ, ਤੁਸੀਂ ਕਈ ਵਾਰ ਆਏ ਹੋਣੇ ਦਰਬਾਰ ਸਾਹਿਬ ਦੇਖਿਆ ਹੋਣਾ, ਆਹ ਥੱਲੇ ਗੋਲ ਚੱਕਰ ਬਣਿਆ ਜੀ ਇੱਕ ਕਿਨਾਰੇ ਦੇ ਖੂੰਜੇ, ਸਾਹਮਣੇ ਛਬੀਲ ਹੈ ਜੀ, ਉਹਦੇ ਮੂਹਰੇ ਗੋਲ ਚੱਕਰ ਬਣਿਆ ਜੀ। ਕਈ ਸੰਗਤਾਂ ਨੂੰ ਪਤਾ ਨਹੀਂ ਹੋਣਾ ਇਹਦਾ ਕਾਰਨ ਕੀ ਇਹਦਾ ਗੋਲ ਬਣਾਉਣ ਦਾ। ਸੋ ਆਪ ਸਭ ਸੰਗਤਾਂ ਨੂੰ ਦੱਸਿਆ ਜਾਂਦਾ ਹੈ ਕਿ ਇਹ ਜੋ ਗੋਲ ਚੱਕਰ ਹੈ ਇਹ ਇਸ ਲਈ ਬਣਾਇਆ ਗਿਆ ਹੈ ਕਿ ਜਦੋਂ ਮੱਸੇ ਰੰਗੜ ਦਾ ਸਿਰ ਵੱਢਿਆ ਸੀ ਭਾਈ ਸੁੱਖਾ ਸਿੰਘ ਮਹਿਤਾਬ ਸਿੰਘ ਨੇ, ਸਿਰ ਵੱਢਣ ਤੋਂ ਬਾਅਦ 'ਚ ਇਸ ਜਗ੍ਹਾ ਉਹਨਾਂ ਨੇ ਆਪਣੇ ਘੋੜੇ ਘੁਮਾਏ ਸੀਗੇ ਹਕੂਮਤ ਨੂੰ ਦੱਸਣ ਵਾਸਤੇ ਕਿ ਅਸੀਂ ਇਹ ਮੱਸੇ ਰੰਗੜ ਦਾ ਸਿਰ ਵੱਢ ਦਿੱਤਾ ਹੈ, ਜਿਨ੍ਹਾਂ ਨੇ ਕਿ ਇੱਥੇ ਦਰਬਾਰ ਸਾਹਿਬ ਵਿੱਚ ਇਹਦੀ ਬੇਅਦਬੀ ਕੀਤੀ ਸੀ। ਤੇ ਇੱਥੇ ਉਹ ਘੋੜੇ ਘੁਮਾ ਕੇ ਗਏ ਸੀਗੇ, ਘੋੜਿਆਂ ਨਾਲ ਗੋਲ ਚੱਕਰ ਘੁਮਾਇਆ, ਦੋ ਤਿੰਨ ਚੱਕਰ ਲਾਏ ਘੋੜਿਆਂ ਦੇ। ਉਹ ਤੋਂ ਬਾਅਦ 'ਚ ਗਏ ਭਾਈ ਸੁੱਖਾ ਸਿੰਘ, ਭਾਈ ਮਹਿਤਾਬ ਸਿੰਘ ਜੀ, ਉਹਨਾਂ ਦੀ ਯਾਦ ਵਿੱਚ ਇਹ ਗੋਲ ਚੱਕਰ ਬਣਾਇਆ ਗਿਆ ਹੈ। ਆਪ ਜੀ ਦਰਸ਼ਨ ਕਰੋ ਗੁਰਦੁਆਰਾ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਗੋਲਡਨ ਟੈਂਪਲ। ਧੰਨ ਧੰਨ ਰਾਮਦਾਸ। ਹਰ ਮੰਦਰ ਹਰ ਸਾਜਿਆ, ਡਿਠੇ ਸਭੇ ਥਾਵ ਨਹੀਂ ਤੁਧ ਜਿਹਿਆ।